ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਬੈਨਰ ਹੇਠ ਕਲਾਨੌਰ ਦੀ ਦਾਣਾ ਮੰਡੀ ਵਿੱਚ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਵੱਲੋਂ ਕਿਸਾਨ ਪੰਚਾਇਤ ਰੈਲੀ ਦਾ ਇਕੱਠ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਸਰਪੰਚ ਪੁੱਜੇ। ਪੰਜਾਬ ਸਰਕਾਰ ਨਾਲ ਸੰਬੰਧਿਤ ਕੁਝ ਸਥਾਨਕ ਮਸਲੇ ਰੱਖੇ ਗਏ, ਜਿਸ ਵਿੱਚ ਮੁੱਖ ਬੁਲਾਰੇ ਸੁਖਦੇਵ ਸਿੰਘ ਪੁਜਰਾਜ, ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂਆਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਇਸ ਮਸਲੇ 'ਚ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ। ਅੱਜ ਦੀ ਕਿਸਾਨ ਮਹਾ ਪੰਚਾਇਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਬੈਨਰ ਹੇਠ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ, ਜਿਸ ਵਿੱਚ ਵਿਸ਼ੇਸ਼ ਜਿਹੜਾ ਸਹਿਯੋਗ ਹੈ ਉਹ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਹੈ। ਸੋ ਇਸ ਦੇ ਵਿੱਚ ਅੱਜ ਬਲਦੇਵ ਸਿੰਘ ਜੀ ਸਿਰਸਾ ਸਾਹਿਬ, ਕਾਕਾ ਸਿੰਘ ਜੀ ਕੋਟੜਾ, ਬਚਿੱਤਰ ਸਿੰਘ ਜੀ ਕੋਟਲਾ, ਗੁਰਿੰਦਰ ਸਿੰਘ ਜੀ ਭੰਗੂ, ਇੰਦਰਜੀਤ ਸਿੰਘ ਜੀ ਕੋਟਬੁੱਢਾ, ਇਹ ਆਗੂ ਜਿਹੜੇ ਆ ਸਾਡੇ ਕੋਲੇ ਇੱਥੇ ਪਹੁੰਚ ਚੁੱਕੇ ਆ। ਮੋਰਚੇ ਦੇ ਸਾਰੇ ਆਗੂ ਬੁਲਾਏ ਗਏ ਆ, ਸਾਰੇ ਆਗੂਆਂ ਨੇ ਇੱਥੇ ਪਹੁੰਚਣਾ।
ਕੀ ਮਕਸਦ ਅੱਜ ਦਾ ਜੀ?
ਸਾਡਾ ਮਕਸਦ ਜਿਹੜਾ ਹੈ ਜੀ, ਉਹ ਜਦੋਂ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਦੀ ਗੱਲ ਚੱਲੀ ਸੀ, ਲੰਬਾ ਸਮਾਂ ਸੰਘਰਸ਼ ਚੱਲਿਆ, ਉਸ ਵੇਲੇ ਕੇਂਦਰ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਕੇਂਦਰ ਸਰਕਾਰ ਉਹਨਾਂ ਤੋਂ ਮੁੱਕਰੀ ਹੈ। ਜਿਵੇਂ ਕਿ ਉਹਦੇ ਵਿੱਚ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਗੱਲ ਸੀ, ਉਹਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜਾ ਇਹ ਕਾਂਡ ਦਾ ਉਹਦਾ ਇਨਸਾਫ ਸੀ ਦੋਸ਼ੀਆਂ ਨੂੰ ਦੇਣਾ, ਜਿਵੇਂ ਆਸ਼ੀਸ਼ ਮਿਸ਼ਰਾ ਟਹਿਣੀ, ਅਜੇ ਮਿਸ਼ਰਾ ਟਹਿਣੀ, ਉਹਨਾਂ ਦੇ ਨਾਲ ਜਿਹੜੇ ਆ ਉਹ ਦੋਹਰੇ ਮਾਪਦੰਡ ਜਿਹੜੇ ਆ ਉਹ ਵਰਤੇ ਜਾ ਰਹੇ ਆ, ਉਹਨਾਂ ਦੇ ਨਾਲ ਬੜੀ ਵੱਡੀ ਢਿੱਲ ਵਰਤੀ ਜਾ ਰਹੀ ਆ। ਔਰ ਅਜੇ ਮਿਸ਼ਰਾ ਟਹਿਣੀ ਹਾਲਾਂ ਵੀ ਸਰਕਾਰ ਦੇ ਵਿੱਚ ਬਣਿਆ ਹੋਇਆ ਹੈ। ਸਾਡੀ ਮੰਗ ਹੈ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਅਹੁਦਿਆਂ ਤੋਂ ਬਰਖਾਸਤ ਕਰਕੇ, ਔਰ ਜਿਹੜੀ ਜ਼ਮਾਨਤ ਹੈ ਉਹ ਜਿਹੜਾ ਉਹ ਵੱਡਾ ਕਾਂਡ ਹੈ, ਆਸ਼ੀਸ਼ ਮਿਸ਼ਰਾ ਟਹਿਣੀ ਦੀ ਜਿਹੜੀ ਹੈ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ। ਕਿਸਾਨਾਂ ਦੇ ਉੱਤੇ ਜਿਹੜੇ ਹੋਏ ਪਰਚੇ ਹੈ ਉਹ ਰੱਦ ਹੋਣੇ ਚਾਹੀਦੇ ਆ, ਪੂਰੇ ਭਾਰਤ ਦੇ ਵਿੱਚ ਪਰਚੇ ਹੋਏ ਆ। ਚਿੱਪ ਵਾਲੇ ਮੀਟਰ ਯਾਨੀ ਕਿ ਬਿਜਲੀ ਸੋਧ ਬਿੱਲ ਦੀ ਜਿਹੜੀ ਗੱਲ ਸੀ, ਉਹਨੂੰ ਪੰਜਾਬ ਸਰਕਾਰ ਦੇ ਰਾਹੀਂ ਕੇਂਦਰ ਸਰਕਾਰ ਜਿਹੜੀ ਹੈ ਉਹ ਲਾਗੂ ਕਰ ਰਹੀ ਹੈ। ਇਹ ਕਵਾਇਦ ਜਿਹੜੀ ਹੈਗੀ ਹੈ ਅਸੀਂ ਬੰਦ ਕਰਨ ਦੀ ਗੱਲ ਕਰ 13 ਤਰੀਕ ਨੂੰ ਦੇਖੋ, ਇਸੇ ਹੀ ਚੀਜ਼ ਦੀ ਲਾਮਬੰਦੀ ਵਾਸਤੇ ਜਿਹੜੀ ਹੈ ਇਹ ਕਿਸਾਨ ਪੰਚਾਇਤ ਹੈ ਕਿ ਮੁੜ ਉਹ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਦੁਬਾਰਾ 13 ਤਰੀਕ ਨੂੰ ਦਿੱਲੀ ਜਾ ਰਹੇ ਹਾਂ।
13 ਤਰੀਕ ਨੂੰ ਦਿੱਲੀ ਕੂਚ ਦੀ ਵੀ ਤਿਆਰੀ ਆ।
ਉਹਦੇ ਵਿੱਚ ਜਿੱਥੇ ਮੈਂ ਇਹ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੇ ਇਹਦੇ ਵਿੱਚ ਸਰਕਾਰ ਦਾ ਦੋਸ਼ ਸੀ, ਸਰਕਾਰ ਮੁੱਕਰੀ ਹੈ, ਉੱਥੇ ਕੁਝ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਅਜਿਹੀਆਂ ਸੀ ਜਿਹੜੀਆਂ ਸਰਕਾਰਾਂ ਦੇ ਹੱਥੀਂ ਚੜ੍ਹ ਕੇ ਤੇ ਜਿਨ੍ਹਾਂ ਨੇ ਚੋਣਾਂ ਲੜਨ ਦੇ ਚਾਅ ਦੇ ਵਿੱਚ ਉੱਥੋਂ ਮੋਰਚਾ ਪੁੱਟਿਆ ਔਰ ਇੱਥੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਚੋਣਾਂ ਲੜੀਆਂ ਤੇ ਜਿਨ੍ਹਾਂ ਨੂੰ ਸ਼ਾਇਦ 2-200 5-500 ਜਿਨ੍ਹਾਂ ਨੂੰ ਵੋਟ ਪਈ, ਉਹਨਾਂ ਦੀ ਵੱਡੀ ਜਿਹੜੀ ਹੈ ਇਹ ਢਾਹ ਲਾਉਣ ਵਾਲੀ ਮੋਰਚੇ ਨੂੰ ਕਾਰਵਾਈ ਸੀ। ਉਹਦੇ ਕਾਰਨ ਸਰਕਾਰ, ਕੇਂਦਰ ਸਰਕਾਰ ਵੀ ਜਿਹੜੀ ਉਹ ਹਮਲਾਵਰ ਹੋਈ ਹੈ। ਸੋ ਇਸ ਕਰਕੇ ਅੱਜ ਉਹ ਚੋਣਾਂ ਲੜਨ ਵਾਲਾ ਮੋਰਚਾ ਜਿਹੜਾ ਉਹ ਵੱਖਰਾ ਬੈਠਾ ਹੈ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜੇ ਕਿਸਾਨਾਂ ਦੀ ਅਸਲ ਹੱਕਾਂ ਦੀ ਲੜਾਈ ਜੋ ਲੜਦਾ ਰਿਹਾ, ਉਹ ਦੁਬਾਰਾ ਫਿਰ ਦਿੱਲੀ ਵੱਲ ਨੂੰ ਜਾ ਰਿਹਾ ਤਾਂ ਜੋ ਰਹਿੰਦੇ ਮਸਲੇ ਜਿਹੜੇ ਨੇ ਉਹ ਹੱਲ ਕਰਵਾਏ ਜਾ ਸਕਣ।
Thank you sir.
ਜੋ ਕਿ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬੇ ਵਿੱਚ ਅਨਾਜ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਹੈ। ਇਹ ਕਿਸਾਨ ਮਹਾਪੰਚਾਇਤਾਂ ਜਿਹੜੀਆਂ ਨੇ ਇਸ ਕਰਕੇ ਕੀਤੀਆਂ ਗਈਆਂ ਨੇ, ਤੁਹਾਨੂੰ ਪਤਾ ਹੈ ਕਿ 13 ਫਰਵਰੀ 2024 ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਦਾ ਜੋ ਬਿਗਲ ਵਜਾ ਦਿੱਤਾ, ਉਹਦੀ ਤਿਆਰੀ ਵਿੱਚ ਅੱਜ ਇੱਥੇ ਸਰਦਾਰ ਸੁਖਦੇਵ ਸਿੰਘ ਭੋਜਰਾਜ ਤੇ ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਗੈਰ ਰਾਜਨੀਤਿਕ ਆਗੂ ਨੇ, ਉਹਨਾਂ ਵੱਲੋਂ ਇੱਥੇ ਇਹ ਜਿਹੜੀ ਆ ਇਹ ਰੈਲੀ ਕੀਤੀ ਜਾ ਰਹੀ ਆ। ਔਰ ਭਾਰਤ ਸਰਕਾਰ ਵੱਲੋਂ ਜੋ ਕਿ ਹਿੱਕ ਦੇ ਜ਼ੋਰ ਦੇ ਨਾਲ ਇਹ ਮੋਦੀ ਅਤੇ ਮੁਮਕਿਨ ਹੈ, ਇਸ ਮੋਦੀ ਨੇ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਔਰ ਇਸੇ ਤਰ੍ਹਾਂ ਬਿਜਲੀ ਸੋਧ ਬਿੱਲ ਜਿਹੜੇ ਸਾਡੇ ਨਾਲ ਮੰਗਾਂ ਮੰਨ ਕੇ ਉਹ ਮੁੱਕਰ ਗਏ ਤੇ ਕਾਲੇ ਕਾਨੂੰਨ ਤਾਂ ਰੱਦ ਹੋ ਗਏ, ਲੇਕਿਨ ਐਮਐਸਪੀ ਦੀ ਗੱਲ ਸੀ ਕਿ ਅਸੀਂ ਪੂਰੀ ਕਰਾਂਗੇ, ਉਹ ਨਹੀਂ। ਐਮਐਸਪੀ ਨੂੰ ਲਾਗੂ ਕਰਾਉਣ ਲਈ ਬਿਜਲੀ ਸੋਧ ਬਿੱਲ ਜਿਹੜਾ ਮੰਨੇ ਸੀ 2020, ਉਹ ਇਹਨਾਂ ਨੇ ਫੇਰ ਲਾਗੂ ਕਰਤਾ, ਉਹਨੂੰ ਰੱਦ ਕਰਾਉਣ ਲਈ ਔਰ ਪੂਰੇ ਭਾਰਤ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਨੇ ਉਹ ਰੱਦ ਕਰਾਉਣ ਲਈ, ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਦਿਵਾਉਣ ਲਈ ਇਹ ਜਿਹੜਾ ਇਹ ਸਾਰਾ ਸਾਰਾ ਇਹ 13 ਫਰਵਰੀ ਦੀ ਜਿਹੜੀ ਹੈ ਤਿਆਰੀ ਹੋ ਰਹੀ ਆ, ਜਿਸ ਕਰਕੇ ਅੱਜ ਕਲਾਨੌਰ ਦੇ ਵਿੱਚ ਅਸੀਂ ਇੱਥੇ ਪਹੁੰਚੇ।